ਹਾਂਜੀ ਸਰ, ਕੀ ਨਾਮ ਹੈ ਤੇ ਕਿਹੜੀ ਜਥੇਬੰਦੀ?
ਮੈਂ ਰਣਜੀਤ ਸਿੰਘ ਜੀ, ਬੀਕੇਯੂ ਸਿੱਧੂਪੁਰ, ਜ਼ਿਲ੍ਹਾ ਪ੍ਰੈਸ ਸਕੱਤਰ।
ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਧਰਨਾ ਲਾਇਆ ਗਿਆ, ਕੀ?
ਇਹ ਅੱਜ ਜਿਹੜਾ ਧਰਨਾ ਲਾਇਆ ਜੀ ਅਸੀਂ ਤਿੰਨ ਅਕਤੂਬਰ ਨੂੰ, ਅੱਜ ਦੇ ਦਿਨ ਦੋ ਹਜ਼ਾਰ ਇੱਕੀ ਨੂੰ ਸਾਡੇ ਚਾਰ ਪੰਜ ਕਿਸਾਨ ਜਿਹੜੇ ਲਖਵੀਰਪੁਰ ਖੀਰੀ ਦੇ ਵਿੱਚ ਅਜੇ ਮਿਸ਼ਰਾ ਟੈਣੀ ਵੱਲੋਂ ਗੱਡੀ ਚੜ੍ਹਾਈ ਗਈ ਸੀ। ਇੱਕ ਸਾਡਾ ਵੀਰ ਪੱਤਰਕਾਰ ਸੀਗਾ। ਸਾਡੇ ਚਾਰ ਪੰਜ ਕਿਸਾਨ ਜਿਹੜੇ ਉੱਥੇ ਸਣੇ ਪੱਤਰਕਾਰ ਜਿਹੜੇ ਸ਼ਹੀਦ ਹੋਏ ਸੀ। ਸੋ ਅਸੀਂ ਉਸੇ ਦਿਨ ਤੇ ਅੱਜ ਬੈਠੇ ਹਾਂ, ਕਿਉਂਕਿ ਬਣਦੀ ਕਾਰਵਾਈ ਉਹਨਾਂ ਦਰਿੰਦਿਆਂ ਤੇ ਹੋਵੇ ਤੇ ਉਹਨਾਂ ਨੂੰ ਅਜੇ ਤਾਈਂ ਟਿਕਟਾਂ ਵੰਡੀ ਜਾਂਦੀ ਹੈ ਸਰਕਾਰ ਐਮਐਲਏ ਦੀਆਂ ਤੇ ਹੋਰ ਟਿਕਟਾਂ ਵੰਡੀ ਜਾਂਦੀ ਹੈ, ਪਰ ਅਸੀਂ ਆਨੇ ਹਾਂ ਕਿ ਉਹਨਾਂ ਨੂੰ ਜੇਲ੍ਹ ਹੋਵੇ, ਉਹਨਾਂ ਤੇ ਬਣਦੀ ਕਾਰਵਾਈ ਹੋਵੇ, ਉਹਨਾਂ ਤੇ ਬਣਦੇ ਪਰਚੇ ਪਾਏ ਜਾਣ, ਕਿਉਂਕਿ ਸਾਡੇ ਵੀਰਾਂ ਨੂੰ ਫੇਰ ਜਿਹੜਾ ਸ਼ਾਂਤ ਮਾਹੌਲ ਹੋਵੇ, ਸਾਡਾ ਅੰਦਰ ਸ਼ਾਂਤ ਹੋਵੇ। ਜੋ ਕਿ ਸਾਡੇ ਕਿਸਾਨ ਯੋਧੇ ਪੱਤਰਕਾਰ ਵੀਰ ਸ਼ਹੀਦ ਹੋਏ ਆ, ਉਹਨਾਂ ਦੀ ਸ਼ਹੀਦੀ ਨੂੰ ਲਾਲ ਸਲਾਮ ਕਹਿੰਦੇ ਹੋਏ ਤਾਂ ਅਸੀਂ ਕਹਿੰਦੇ ਵੀ ਉਹਨਾਂ ਨੂੰ ਬਣਦੀ ਕਾਰਵਾਈ ਹੋਵੇ ਤੇ ਸਾਡੇ ਮਨਾਂ ਨੂੰ ਫੇਰ ਸ਼ਾਂਤੀ ਪਹੁੰਚੇ।
ਅਹ ਪੰਜਾਬ 'ਚ ਕਿੰਨੀ ਕੁ ਜਗ੍ਹਾ ਲਾਈ ਜਾਊ? ਜੇ ਬਠਿੰਡੇ ਜ਼ਿਲ੍ਹੇ ਦੀ ਗੱਲ ਕੀਤੀ ਹੈ ਤੇ ਕਿੰਨੀ ਜਗ੍ਹਾ ਲਾਈ?
ਅੱਜ ਜਿਹੜਾ ਸਾਡਾ ਬਠਿੰਡਾ ਜ਼ਿਲ੍ਹਾ ਹੈ, ਇਹਦੇ ਵਿੱਚ ਮੌੜ, ਸੰਗਤ, ਰਾਮਪੁਰਾ, ਲਹਿਰਾ, ਗੋਨਿਆਣਾ ਤੇ ਬਹਿਮਣ ਦੀਵਾਨਾ, ਰਾਮਾ, ਛੇ ਸੱਤ ਥਾਈਂ ਜਿਹੜਾ ਸਾਡਾ ਪ੍ਰੋਗਰਾਮ ਬਠਿੰਡੇ ਜ਼ਿਲ੍ਹੇ ਵੱਲੋਂ ਆ। ਪਰ ਜਿਹੜਾ ਮੁਕਤਸਰ ਹੈ, ਉਹਦੇ 'ਚ ਵੀ ਦੋ ਤਿੰਨ ਹੀ ਥਾਈਂ ਹੈ ਤੇ ਜਿਹੜੇ ਹੋਰ ਜ਼ਿਲ੍ਹੇ ਆ ਸਾਡੇ, ਜਿੰਨੇ ਵੀ ਜ਼ਿਲ੍ਹੇ ਆ, ਉਹਨਾਂ ਦਾ ਹਰੇਕ ਜ਼ਿਲ੍ਹੇ ਦਾ ਸਟੇਸ਼ਨ ਤੇ ਜਿਹੜਾ ਧਰਨਾ ਦਿੱਤਾ ਗਿਆ। ਪਰ ਸਾਡਾ ਬਠਿੰਡੇ ਜ਼ਿਲ੍ਹੇ ਵੱਲੋਂ ਜਿਹੜਾ ਛੇ ਸੱਤ ਥਾਈਂ ਹੈ ਤੇ ਮੁਕਤਸਰ ਦਾ ਦੋ ਤਿੰਨ ਥਾਈਂ ਹੈ। ਇੱਕ ਦੋ ਜ਼ਿਲ੍ਹੇ ਹੋਰ ਆ, ਪਟਿਆਲਾ, ਲੁਧਿਆਣਾ, ਉਹਨਾਂ ਦੇ ਵੀ ਦੋ ਦੋ ਤਿੰਨ ਤਿੰਨ ਥਾਈਂ ਹੈਗੇ ਆ।
ਤੇ ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ ਕਿਸਾਨਾਂ ਪ੍ਰਤੀ?
ਅਸੀਂ ਜਿਹੜਾ ਪੰਜਾਬ ਸਰਕਾਰ ਆ ਸਾਡੀ, ਕੋਈ ਵੀ ਸਰਕਾਰ ਆ ਸਾਡੇ, ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਹੈ, ਸਾਡੇ ਤਾਂ ਦੁਸ਼ਮਣੀ ਹੈ, ਕਿਉਂਕਿ ਸਾਡੀ ਸੁਣਵਾਈ ਨਹੀਂ ਹੋ ਰਹੀ। ਇਸ ਕਰਕੇ ਸਾਨੂੰ ਲਾਈਨਾਂ ਤੇ ਬਹਿਣਾ ਪੈ ਰਿਹਾ। ਸੱਤ ਮਹੀਨੇ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਤੇ। ਤੇਰਾਂ ਮਹੀਨੇ ਅਸੀਂ ਪਹਿਲਾਂ ਬੈਠੇ ਰਹੇ ਹਾਂ, ਜਿਹੜਾ ਕਿ ਅਜੇ ਤਾਈਂ ਸਾਡਾ ਮਸਲਾ ਹੱਲ ਨਹੀਂ ਹੋਇਆ ਖਨੌਰੀ ਬਾਰਡਰ ਵਾਲਾ ਤੇ ਆਹ ਤੇ ਜਿਹੜਾ ਅਜੇ ਮਿਸ਼ਰਾ ਟੈਣੀ ਨੇ ਸਾਡੇ ਜਵਾਨਾਂ ਨੂੰ ਸ਼ਹੀਦ ਕੀਤਾ, ਉਹ ਮਸਲਾ ਨਹੀਂ ਹੱਲ ਹੋਇਆ। ਸਾਰੇ ਮਸਲੇ ਸਾਡੇ ਪੈਂਡਿੰਗ ਪਏ ਆ, ਜਿਨ੍ਹਾਂ ਦੀ ਖਾਤਰ ਅਸੀਂ ਖਨੌਰੀ ਬਾਰਡਰ ਤੇ ਫੇਰ ਬੈਠੇ ਆ ਤੇ ਅੱਜ ਲਾਈਨਾਂ ਤੇ ਵੀ ਸਾਨੂੰ ਬਹਿਣਾ ਪਿਆ। ਇਸ ਕਰਕੇ ਅਸੀਂ ਸਰਕਾਰ ਸਾਡੀ ਕੋਈ ਚੰਗੀ ਨਹੀਂ।
ਝੋਨੇ ਦਾ ਸੀਜ਼ਨ ਸਿਰ ਤੇ ਆ ਰਿਹਾ ਤੇ ਉਧਰੋਂ ਵਪਾਰੀ, ਆੜ੍ਹਤੀਏ ਤੇ ਮਜ਼ਦੂਰ ਹੜਤਾਲ ਤੇ ਨੇ, ਉਹਨੂੰ ਕਿਵੇਂ ਦੇਖਦੇ?
ਉਹ ਉਸੇ ਗੱਲੋਂ ਅਸੀਂ ਇਹ ਵੀ ਪਹਿਲਾਂ ਗੱਲ ਕਰ ਚੁੱਕੇ ਹਾਂ, ਕਿਉਂਕਿ ਜਿਹੜੇ ਆੜ੍ਹਤੀਏ ਹੈ, ਮਜ਼ਦੂਰ ਹੈ, ਸੈਲਰਾਂ ਵਾਲੇ ਹੈ, ਇਹਨਾਂ ਨੇ ਹੜਤਾਲ ਕਰੀ ਹੈ। ਪਰ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਪਹਿਲਾਂ ਕਰਨੀ ਚਾਹੀਦੀ ਸੀ ਇਹਨਾਂ ਨਾਲ। ਕੋਈ ਵੀ ਲੈਣ ਦੇਣ ਕਰਦੇ, ਇਹ ਪਹਿਲਾਂ ਅਸੀਂ ਗੱਲ ਕਹਿ ਕੇ ਹਟੇ ਕਿ ਪੈਣਾ ਤਾਂ ਕਿਸਾਨ ਦੇ ਸਿਰ ਤੇ ਹੀ ਭਾਰ ਹੈ। ਜੇ ਇਹ ਗੱਲ ਪਹਿਲੀ ਨਿਬੇੜੀ ਹੁੰਦੀ ਤਾਂ ਅੱਜ ਸਾਨੂੰ ਆਹ ਦਿਨ ਨਾ ਵੇਖਣੇ ਪੈਂਦੇ। ਜਿਹੜੀਆਂ ਸਾਡੇ ਜਿਵੇਂ ਸਾਡੀ ਖੰਨਾ ਮੰਡੀ ਹੈ, ਹੋਰ ਕਾਫੀ ਮੰਡੀਆਂ ਜੋ ਕਿ ਪਹਿਲ ਦੇ ਆਧਾਰ ਤੇ ਉੱਥੇ ਝੋਨਾ ਆਉਂਦਾ, ਜੋ ਦਸ ਦਿਨ ਪਹਿਲਾਂ ਦਾ ਝੋਨਾ ਆਇਆ ਤੇ ਸਾਡੀਆਂ ਮੰਡੀਆਂ 'ਚ ਥੋੜ੍ਹਾ ਜਿਹਾ ਲੇਟ ਹੁੰਦਾ, ਪਰ ਸਾਡੀ ਨਿੰਝ ਵਾਲੀ ਮੰਡੀ, ਹੋਰ ਕਾਫੀ ਨੇੜੇ ਤੇੜੇ ਦੀਆਂ ਮੰਡੀਆਂ 'ਚ ਝੋਨਾ ਆਇਆ ਪਿਆ, ਘਰੀ ਖੜੀਆਂ ਟਰਾਲੀਆਂ, ਪਰ ਸਾਨੂੰ ਮੁਸ਼ਕਲ ਬਹੁਤ ਆਉਂਦੀ ਹੈ। ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਇਹਦਾ ਪਹਿਲਾਂ ਹੱਲ ਕਰਨਾ ਸੀ। ਹੁਣ ਸਾਨੂੰ ਬਹੁਤ ਇਹਦੀ ਤੰਗੀ ਝੱਲਣੀ ਪੈਂਦੀ ਹੈ। ਇਸ ਕਰਕੇ ਸਰਕਾਰਾਂ ਸਾਡੀਆਂ ਮਾੜੀਆਂ ਹੋਣ ਕਰਕੇ ਇਹ ਸਾਨੂੰ ਝੱਲਣੇ ਪੈਂਦੇ ਦੁੱਖ।
ਕੀ ਨਾਮ ਹੈ ਤੇ ਕਿਹੜੀ ਜਗ੍ਹਾ?
ਮੇਰਾ ਨਾਮ ਗੁਰਦੀਪ ਸਿੰਘ ਜੀ, ਮਹਿਮਾ ਸਰਜਾ, ਬੀਕੇਯੂ, ਭਾਰਤੀ ਕਿਸਾਨ ਯੂਨੀਅਨ ਏਕਤਾ, ਸਿੱਧੂਪੁਰ।
ਅਹ ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਰੋਸ ਪ੍ਰਦਰਸ਼ਨ?
ਅੱਜ ਦਾ ਜਿਹੜਾ ਸਾਡਾ ਰੋਸ ਪ੍ਰਦਰਸ਼ਨ ਹੈ, ਲਖੀਮਪੁਰ ਖੀਰੀ ਨੂੰ ਲੈ ਕੇ ਜੀ। ਅੱਜ ਦੇ ਦਿਨ ਸਾਡੇ ਕਿਸਾਨ ਭਰਾ ਸ਼ਹੀਦ ਕਰੇ ਸੀ, ਇੱਕ ਸਾਡਾ ਪੱਤਰਕਾਰ ਭਾਈਚਾਰਾ ਸ਼ਹੀਦ ਕਰਤਾ ਸੀਗਾ ਉੱਤੇ ਗੱਡੀਆਂ ਚੜਾ ਕੇ ਅਜੇ ਮਿਸ਼ਰਾ ਟੈਨੀ ਵਰਗਿਆਂ ਨੇ, ਬੀਜੇਪੀ ਦੇ ਮਤਲਬ ਗੁੰਡਿਆਂ ਨੇ ਜੇ ਕਹੀਏ ਤਾਂ, ਉਹਨਾਂ ਨੇ ਗੱਡੀਆਂ ਚੜਾ ਕੇ ਸਾਡੇ ਸ਼ਹੀਦ ਕਰਤੇ ਸੀ। ਉਹ ਉਹਨਾਂ ਦਾ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਉਹ ਉਵੇਂ ਬਾਹਰ ਆਜ਼ਾਦ ਘੁੰਮ ਰਹੇ ਆ ਸਾਰੇ ਬੰਦੇ, ਕਿਸੇ ਨੂੰ ਕੋਈ ਸਲਾਖਾਂ ਦੇ ਪਿੱਛੇ ਨਹੀਂ ਕਰਿਆ, ਸਰਕਾਰ ਨੇ ਕੋਈ ਸੁਣਵਾਈ ਨਹੀਂ ਕਰੀ। ਉਹਦੇ ਸਬੰਧ ਵਿੱਚ ਅਸੀਂ ਰੋਸ ਵਜੋਂ ਅੱਜ ਰੇਲਾਂ ਦਾ ਚੱਕਾ ਜਾਮ ਕਰਿਆ। ਇਸੇ ਕਰਕੇ ਤਿੰਨ ਅਕਤੂਬਰ ਰੱਖਿਆ, ਤਿੰਨ ਤਰੀਕ ਨੂੰ ਹੀ ਉਹ ਸ਼ਹੀਦ ਕਰੇ ਗਏ ਸੀ।
ਤੇ ਝੋਨੇ ਦਾ ਸੀਜ਼ਨ ਸਿਰ ਤੇ ਆ, ਡੀਏਪੀ ਦੀ ਵੀ ਗੱਲ ਕੀਤੀ ਜਾ ਰਹੀ ਹੈ, ਡੀਏਪੀ ਲਈ ਕਿਸਾਨਾਂ ਨੂੰ ਕਾਫੀ ਪਰੇਸ਼ਾਨ ਹੋਣਾ ਪੈ ਰਿਹਾ, ਕਿਵੇਂ ਦੇਖਦੇ ਹੋ?
ਇਹ ਤਾਂ ਜੀ ਸਰਕਾਰ ਇੰਨਾ ਕੁ ਤਾਂ ਕਰਦੀ ਹੁੰਦੀ ਹੈ ਜਾਣ ਕੇ ਜੀ, ਇਹਨਾਂ ਨੇ ਪ੍ਰਾਈਵੇਟ ਫਾਰਮਾਂ ਨੂੰ ਦੇਣਾ ਹੁੰਦਾ ਫਾਇਦਾ, ਉਹ ਸਰਕਾਰ ਦੇ ਸਿਰ ਤੇ ਹੈ। ਸਰਕਾਰ ਹੁਣ ਕੀ ਚਾਹੁੰਦੀ ਹੈ? ਸਾਥੋਂ ਸੜਕਾਂ ਜਾਮ ਕਰਾਉਣਾ ਚਾਹੁੰਦੀ ਹੈ ਕਿ ਕਿਸਾਨ ਦੀ ਮਦਦ ਕਰਨਾ ਚਾਹੁੰਦੀ ਹੈ? ਉਹ ਸਰਕਾਰ ਤੇ ਮੁਨਹੱਸਰ ਹੈ। ਜਿਹੜੀਆਂ ਹੁਣ ਹੜਤਾਲਾਂ ਕਰੀਆਂ ਸ਼ੈਲਰਾਂ ਵਾਲਿਆਂ ਨੇ, ਲੇਬਰ ਵਾਲਿਆਂ ਨੇ, ਇਹ ਹੋਣੀਆਂ ਚਾਹੀਦੀਆਂ ਨਹੀਂ ਸੀ। ਉਹਨਾਂ ਦੀਆਂ ਮੰਗਾਂ ਇਹ ਸਰਕਾਰ ਪਹਿਲਾਂ ਹੀ ਮੰਗ ਲੈਂਦੀ, ਮੰਨ ਕੇ ਮੰਗਾਂ ਉਹਨਾਂ ਨੂੰ ਕਰਨੀ ਨਾ ਦਿੰਦੀ ਹੜਤਾਲ। ਜਿਹੜਾ ਕੋਈ ਉਹਨਾਂ ਦੇ ਹੈਗੇ ਮਸਲੇ, ਉਹਨਾਂ ਨੂੰ ਸੁਲਝਾ ਕੇ ਇਹ ਇਹ ਜਮਾ ਐਨ ਫਸਲ ਦੇ ਆਉਣ ਤੇ ਕਿਉਂ ਇਹਨਾਂ ਤੋਂ ਮਸਲਾ ਚੁਕਾਇਆ ਸਰਕਾਰ ਦੇ? ਇਹ ਸਾਰੀ ਸਰਕਾਰ ਦੇ ਮਿਲੀ ਭੁਗਤ ਹੈ, ਜਾਣ ਕੇ ਸਰਕਾਰ ਖਰਾਬ ਕਰ ਰਹੀ ਹੈ। ਇਹ ਇਹਨਾਂ ਨੇ ਕਿਸਾਨ ਤੇ ਹੀ ਪਾਉਣਾ ਸਾਰਾ ਕੁਝ, ਕਿਸਾਨ ਨੂੰ ਖੱਜਲ ਖੁਆਰੀ ਕਰਨੀ ਹੈ ਤਾਂ ਜੋ ਇਹ ਜਿਹੜਾ ਪ੍ਰਾਈਵੇਟ ਘਰਾਣਿਆਂ ਨੂੰ ਇੱਥੇ ਲਿਆਂਦਾ ਜਾ ਸਕੇ।